ਸਰ ਉਹ ਤਾਂ ਆਟਨ ਕਰਿਆ ਅੱਜ ਕੀ ਕਹਿਣਾ ਚਾਹੁੰਦਾ ਸੀ ਜੀ ਤੇ ਪ੍ਰੇਮੀ ਸਮਾਜ ਤਲਵੰਡੀ ਸਾਬੋ ਦੇ ਜਿਹੜੇ ਹੈਗੇ ਆ ਨੁਮਾਇੰਦਿਆਂ ਵੱਲੋਂ ਤੇ ਲੋਕਾਂ ਵੱਲੋਂ ਜਿਹੜਾ ਹੈਗਾ ਅੱਜ ਰੁੱਖ ਜਿਹੜੇ ਹੈਗੇ ਆ ਲਗਾਏ ਗਏ ਸੀਗੇ ਜੋ ਇਹਨਾਂ ਵੱਲੋਂ ਦੱਸਿਆ ਗਿਆ ਸੀਗਾ ਵੀ ਇਹਨਾਂ ਦੇ ਗੁਰੂ ਜੀ ਦਾ ਅੱਜ ਜਨਮ ਦਿਨ ਇਹਦੇ ਸੰਬੰਧ ਤੇ ਵਿੱਚ ਇਹਨਾਂ ਨੇ ਰੁੱਖ ਲਗਾਏ ਸੀਗੇ ਤੇ ਉਹਦੇ ਵਿੱਚ ਮੈਂ ਐਮਐਨ ਨੂੰ ਇਨਵਾਈਟ ਕੀਤਾ ਸੀਗਾ ਕਿ ਜਿਹਦੇ ਵਿੱਚ ਜਿਹੜਾ ਹੈਗਾ ਮੈਂ ਵੀ ਰੁੱਖਾਂ ਦੀ ਮਹਿੰਮ ਨੂੰ ਦੇਖਦੇ ਹੋਏ ਇੱਕ ਜਿਹੜਾ ਹੈਗਾ ਜਿਹੜਾ ਹੈਗਾ ਹਰਿਆਲੀ ਨੂੰ ਪ੍ਰਸਾਹਿਤ ਕਰਦੇ ਹੋਏ ਜਿਹੜਾ ਹੈਗਾ ਜਿੱਥੇ ਆਇਆ ਸੀਗਾ ਤੇ ਇਹ ਇੱਕ ਜਿਹੜਾ ਹੈਗਾ ਇਹਨਾਂ ਦਾ ਸਮਾਜ ਦਾ ਜਿਹੜਾ ਬਹੁਤ ਵਧੀਆ ਉਪਰਾਲਾ ਹੈਗਾ ਕਿਉਂਕਿ ਰੁੱਖ ਜਿਹੜੇ ਹੈਗੇ ਆ ਖਤਮ ਹੁੰਦੇ ਜਾ ਰਹੇ ਆ ਤੇ ਲੋਕ ਕਟਾਈ ਤੇ ਜ਼ਿਆਦਾ ਧਿਆਨ ਦੇ ਰਹੇ ਆ ਲੋਕ ਤੇ ਲਗਾ ਨਹੀਂ ਰਹੇ ਇਹ ਇਹਨਾਂ ਦੇ ਸਮਾਜ ਵੱਲ ਇੱਕ ਵਧੀਆ ਉਪਰਾਲਾ ਹੈ ਮੈਂ ਇਹਦੀ ਛਲਾਗਾ ਕਰਦਾ ਸਰ ਹੋਰ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਹਾਂ ਰੁੱਖ ਲਾਉਣ ਦੇ ਜਨ ਹਾਂ ਮੈਂ ਬਾਕੀ ਵੀ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਜਿਹੜੀ ਹੈਗੀ ਹੈ ਗਲੋਬਲ ਵਾਰਮਿੰਗ ਵੱਧਦੀ ਜਾ ਰਹੀ ਹੈ ਉਹਨੂੰ ਦੇਖਦੇ ਹੋਏ ਸਾਰੇ ਤਰ੍ਹਾਂ ਦੇ ਜਿਹੜੇ ਹੈਗੇ ਆ ਲੋਕਾਂ ਨੂੰ ਜਿਹੜਾ ਹੈਗਾ ਯਾ ਪਬਲਿਕ ਨੂੰ ਜਿਹੜਾ ਹੈਗਾ ਇਹ ਇਹ ਵੱਧ ਤੋਂ ਵੱਧ ਰੁੱਖ ਲਗਾਏ ਜਾਣੇ ਚਾਹੀਦੇ ਹੈਗੇ ਸਿੰਘ ਇਨਸਟਾ 85 ਮੈਂਬਰ ਪੰਜਾਬ ਬਲਾਕ ਤਲਵੰਡੀ ਸਾਬੋ ਕੀ ਕਹਿਣਾ ਚਾਹੁੰਦਾ ਅੱਜ ਰੁੱਖ ਲਾਇਆ ਕਿੰਨੇ ਰੁੱਖ ਲਾਇਆ ਕਿੱਥੋਂ ਸ਼ੁਰੂਆਤ ਕਰੀਏ ਕਿੰਨੇ ਕਰੀਏ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਡਾਕਟਰ ਗਰਮੀਤ RAMREHIM SINGH ਜੀ ਇਨਸਾ ਸਾਡੇ ਸਾਰਿਆਂ ਦੇ ਗੁਰੂ ਦਾ ਕੱਲ ਨੂੰ ਜਨਮ ਦਿਹਾੜਾ ਹੈ ਜਨਮ ਦਿਨ ਹੈ ਔਰ ਨਾਲ ਹੀ ਤੁਹਾਨੂੰ ਪਤਾ ਕਿ ਆਜ਼ਾਦੀ ਦਾ ਦਿਹਾੜਾ ਬਣਾਇਆ ਜਾ ਰਿਹਾ ਉਸ ਦੀ ਖੁਸ਼ੀ ਦੇ ਵਿੱਚ ਡੇਰਾ ਚੱਚਾ ਉਹਦੀ ਸਾ ਸੰਗਤ ਵੱਲੋਂ ਰੁੱਖ ਲਗਾਏ ਜਾ ਰਹੇ ਹਨ ਤਾਂ ਜੋ ਕਿ ਬਹੁਤ ਹੀ ਵਧੀਆ ਸਲਾੰਗਾ ਜੋਗ ਕਰਮ ਸਾ ਸੰਗਤ ਕਰ ਰਹੀ ਹੈ ਜੀ ਇਸ ਤਰ੍ਹਾਂ ਰੁੱਖ ਲਾਉਂਦੇ ਉਹਦੂ ਬਾ ਸਾਂਭ ਸੰਭਾਲ ਨਹੀਂ ਕਰਦੇ ਤੁਹਾਡਾ ਕੀ ਫਾਇਦਾ ਲਹੇ ਜੋ ਡੇਰਾ ਸਟਾ ਹਜਾਦੀ ਸਾਹ ਸੰਗਤ ਹੈ ਉਹ ਜੋ ਰੁੱਖ ਲਾਉਂਦੀ ਹੈ ਆਪਣੇ ਬੱਚਿਆਂ ਵਾਂਗ ਪਾਲਦੀ ਹੈ ਔਰ ਵੱਡੇ ਹੋਣ ਤੇ ਹੀ ਮਤਲਬ ਆ ਜੋ ਆਪਣੇ ਪੌਦੇ ਫਲ ਵਗੈਰਾ ਦਿੰਦੇ ਆ ਜਿਨ੍ਹਾਂ ਚਿਰ ਫਲ ਨਹੀਂ ਦਿੰਦੇ ਉਹਨਾਂ ਚਿਰ ਰੁੱਖਾਂ ਦੀ ਮਤਲਬ ਬਸ ਸਾਂਭ ਸੰਭਾਲ ਕਰਦੇ ਰਹਿੰਦੇ ਸਾਡੀ ਸਾਹ ਸੰਗਤ ਦੀ ਕਿੰਨੇ ਰੁੱਖ ਲਾ ਰਹੇ ਹੋ ਜੀ ਤਕਰੀਬਨ ਤਲਵੰਡੀ ਸਾਬੋ ਬਲਾਕ ਦੇ ਵਿੱਚ 3000 ਪੌਦਾ ਲਗਾਇਆ ਜਾ ਰਿਹਾ ਜੀ ਜਿਸ ਤਰ੍ਹਾਂ ਕੁਝ ਲੋਕ ਕਰੋਲ ਦੀ ਗੁਰੂ ਜੀ ਦੀ ਵਿਰੋਧ ਕਰਦੇ ਆ ਪਰ ਸਮਾਜ ਭਲਾਈ ਦੇ ਕੰਮ ਕਰਦੇ ਕੁਝ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਤੁਹਾਨੂੰ ਪਤਾ ਹੀ ਆ ਕਿ 1977 48 ਤੋਂ ਲੈ ਕੇ ਡੇਰਾ ਸਾਡਾ ਹੌਣ ਦੇ ਵਿੱਚ ਆਇਆ ਔਰ ਉਦੋਂ ਤੋਂ ਹੀ ਲੈ ਕੇ ਮਨੁੱਖਤਾ ਭਲਾਈ ਦੇ 163 ਤਕਰੀਬਨ ਕੰਮ ਗੁਰੂ ਜੀ ਵੱਲੋਂ ਚਲਾਏ ਜਾ ਰਹੇ ਆ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਸਾਰੇ ਆਪਾਂ ਰਲ ਮਿਲ ਕੇ ਇਨਸਾਨੀਅਤ ਦੇ ਮਨੁੱਖਤਾ ਭਲਾਈ ਦੇ ਕੰਮ ਕਰੀਏ ਤਾਂ ਜੋ ਕਿ ਆਉਣ ਵਾਲੇ ਮਤਲਬ ਆ ਦੁਨੀਆ ਦੇ ਵਿੱਚ ਆਪਣਾ ਸੁਧਾਰ ਹੋ ਸਕੇ ਹਾਂਜੀ ਸਰ ਕੀ ਨਾ ਟੋੜੇ ਮੇਰਾ ਨਾਮ ਪਿਆਰਾ ਸਿੰਘ 85 ਮੈਂਬਰ ਪੰਜਾਬ ਕੀ ਕਹਿਣਾ ਚਾਹੁੰਦਾ ਅੱਜ ਤੁਸੀਂ ਰੁੱਖ ਲਾਇਆ ਕਿੰਨੇ ਰੁੱਖ ਲਾ ਰਹੇ ਹੋ ਕੀ ਪ੍ਰਾਣਾ ਇਸ ਸੰਦੇਸ਼ ਅੱਜ ਤਲਵੰਡੀ ਸਾਬੋ ਬਲਾਕ ਵੱਲੋਂ ਲਗਭਗ 3000 ਰੁੱਖ ਸਾਡੇ ਆਲੇ-ਦੁਆਲੇ ਜੋ 30 ਪਿੰਡ ਇਸ ਬਲਾਕ ਦੇ ਵਿੱਚ ਪੈਂਦੇ ਐ ਇੱਥੇ ਲਗਾਏ ਜਾ ਰਹੇ ਐ ਸਾਡੇ ਐਮਐ ਜੀ ਦਾ ਜਨਮ ਦਿਹਾੜਾ ਜੋ ਕੱਲ ਨੂੰ ਹੈ ਉਸ ਦੇ ਸਬੰਧ ਦੇ ਵਿੱਚ ਹਰ ਸਾਲ ਸਾਡੀ ਸਾਥ ਸੰਗਤ ਵੱਲੋਂ ਰੁੱਖ ਲਾਏ ਜਾਂਦੇ ਐ ਤਾਂ ਕਿ ਜੋ ਆਪਣਾ ਵਾਤਾਵਰਨ ਨੂੰ ਸ਼ੁੱਧ ਕੀਤਾ ਜਾ ਸਕੇ ਸਾਡੇ ਸਤਗੁਰੂ ਦਾ ਜਨਮ ਦਿਹਾੜਾ ਰੁੱਖ ਲਾ ਕੇ ਮਨਾਉਨੇ ਆਂ ਔਰ ਇੱਥੇ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਜਿੱਥੇ-ਜਿੱਥੇ ਵੀ ਸਾਡੀ ਸਾਰੀ ਸਾਥ ਸੰਗਤ ਹੈ ਉੱਥੇ ਹੀ ਸਾਰੇ ਅੱਜ ਰੁੱਖ ਲਗਾਏ ਜਾ ਰਹੇ ਆ ਜੀ ਜਿਸ ਤਰ੍ਹਾਂ ਇਹ ਸਮਾਰਕ ਫਲਾਈ ਕੰਮ ਕਰਦੇ ਆ ਚੰਗੇ ਕੰਮ ਕਰਦੇ ਆ ਗੁਰੂ ਜੀ ਬਾਹਰ ਆਏ ਕੁਝ ਲੋਕ ਇਤਰਾਜ਼ ਕਰਦੇ ਨੇ ਉਹਦੇ ਪਰੋਲ ਤੇ ਫਰਲੋ ਤੇ ਕੀ ਕਹਿਣਾ ਚਾਹੁੰਦੇ ਆ ਸਮਾਜ ਨੂੰ ਦੇਖੋ ਅਸੀਂ ਤਾਂ ਮਾਨਵਤਾ ਭਲਾਈ ਦੇ ਕੰਮ ਕਰਦੇ ਆਂ ਸਾਡੇ ਸਤਿਗੁਰ ਵੱਲੋਂ ਇਹੀ ਸੰਦੇਸ਼ ਦਿੱਤਾ ਜਾਂਦਾ ਹੈ ਵੀ ਸਭ ਦਾ ਭਲਾ ਕਰੋ ਅੱਜ ਤੱਕ ਤੁਸੀਂ ਦੇਖ ਹੀ ਰਹੇ ਹੋ ਵੀ ਪੂਰੇ ਵਾਰਡ ਦੇ ਵਿੱਚ ਰੁੱਖ ਲਗਾਏ ਜਾ ਰਹੇ ਆ ਮਾਨਵਤਾ ਭਲਾਈ ਦਾ ਇਹ ਕੰਮ ਹੈ ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਹੈ ਵੀ ਆਪਾਂ ਚੰਗੇ ਕਰਮ ਕਰੀਏ ਜਿਵੇਂ ਅੱਜ ਅਸੀਂ ਵਾਤਾਵਰਨ ਨੂੰ ਸਵੱਛ ਕਰ ਰਹੇ ਆ ਸਾਰੇ ਆਪਾਂ ਰਲ ਮਿਲ ਕੇ ਹੰਬੜਾ ਮਾਰੀਏ ਵਾਤਾਵਰਨ ਨੂੰ ਸਵੱਛ ਕਰੀਏ ਫਿਰ ਆਪਾਂ ਸਭ ਦਾ ਭਲਾ ਕਰ ਸਕੀਏ ਅਮਨਦੀਪ ਕੌਰ ਕੀ ਕਹਣਾ ਜਨੂ ਅੱਜ ਰੁੱਖ ਲਾਇਆ ਕਿਸ ਸਮਾਂ ਰੁੱਖ ਲਾਇਆ ਕੀ ਜਨੂ ਅ ਦੇਖੋ ਵੈਸੇ ਤਾਂ ਕੱਲ 15 ਅਗਸਤ ਹੈ ਜ਼ਿਆਦਾਤਰ ਲੋਕ ਕੱਲ ਨੂੰ ਲਾਉਂਦੇ ਆ ਪਰ ਅਸੀਂ ਜੋ ਅੱਜ ਲਗਾ ਰਹੇ ਆ ਇਹਦਾ ਵੀ ਇੱਕ ਕਾਰਨ ਹੈ ਕਿਉਂਕਿ ਕੱਲ ਨੂੰ 15 ਅਗਸਤ ਨੂੰ ਸਾਡੇ ਸੰਤ ਗੁਰਮੀਤ ਰਾਮ ਰਹੀਮ ਜੀ ਦਾ ਜਨਮ ਦਿਨ ਹੈ ਅਸੀਂ ਉਹਨਾਂ ਨੂੰ ਇਹ ਇੱਕ ਤੋਹਫਾ ਦਿੰਨੇ ਆ ਉਹਨਾਂ ਨੇ ਸਾਨੂੰ ਇਹ ਕਿਹਾ ਹੋਇਆ ਹੈ ਮਤਲਬ ਪ੍ਰਣ ਲਿੱਤਾ ਹੈ ਵੀ ਜੇ ਤੁਸੀਂ ਸਾਡਾ ਜਨਮ ਦਿਨ ਮਨਾਉਣਾ ਚਾਹੁੰਦੇ ਹੋ ਤਾਂ ਵਾਤਾਵਰਨ ਨੂੰ ਸਾਫ਼ ਰੱਖਣ ਲਈ ਰੁੱਖ ਜ਼ਰੂਰ ਲਗਾਓ ਅਸੀਂ ਰੁੱਖ ਲਗਾਣੇ ਆ ਸਾਰੀ ਸਾਧ ਸੰਗਤ ਇਹ ਰੁੱਖ ਲਗਾਣੇ ਆ ਲੱਖਾਂ ਦੀ ਗਿਣਤੀ ਵਿੱਚ ਅੱਜ ਦੇ ਦਿਨੇ ਰੁੱਖ ਲੱਗਣਗੇ ਤੇ ਅਸੀਂ ਆਏ ਨਹੀਂ ਹੈਗਾ ਵੀ ਰੁੱਖ ਲਗਾ ਕੇ ਛੱਡ ਦਾਂਗੇ ਉਹਨਾਂ ਦੀ ਪੂਰਾ ਸਾਲ ਦੇਖਭਾਲ ਵੀ ਕਰਦੇ ਆ ਹੋਰ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਰੁੱਖ ਲਾ ਕੇ ਵੀ ਦੇਖ ਅੰਦਰ ਤੇ ਰੁੱਖ ਲਾ ਦਿੱਤੇ ਜਾਂਦੇ ਆ ਪਰ ਉਹਨਾਂ ਦੀ ਦੇਖਭਾਲ ਨਹੀਂ ਹੁੰਦੀ ਕੀ ਕਹਿਣਾ ਚਾਹੁੰਦਾ ਲੋਕਾਂ ਨੂੰ ਵੀ ਤੇ ਤੁਸੀਂ ਵੀ ਕਿਸ ਤਰ੍ਹਾਂ ਕਰਦੇ ਆ ਹਾਂਜੀ ਬਿਲਕੁਲ ਜੇ ਰੁੱਖ ਲਗਾਣੇ ਆ ਤਾਂ ਆਪਾਂ ਨੂੰ ਦੇਖਭਾਲ ਜ਼ਰੂਰ ਕਰਨੀ ਚਾਹੀਦੀ ਦੇਖੋ ਬੱਚੇ ਆ ਛੋਟੇ ਇਹ ਵੀ ਇੱਕ ਬੱਚੇ ਹੀ ਹੁੰਦੇ ਆ ਆਪਾਂ ਬੱਚਿਆਂ ਦੀ ਕਿੰਨੀ ਦੇਖਭਾਲ ਕਰਦੇ ਆ ਤੇ ਰੁੱਖਾਂ ਦੀ ਵੀ ਦੇਖਭਾਲ ਇਸੇ ਤਰ੍ਹਾਂ ਕਰਨੀ ਚਾਹੀਦੀ ਕਿਉਂਕਿ ਜਿਹੜੇ ਰੁੱਖ ਆ ਇਹ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਸਾਫ਼ ਵਾਤਾਵਰਨ ਇਹੀ ਪ੍ਰਦਾਨ ਕਰਨਗੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਵਾਤਾਵਰਨ ਬਹੁਤ ਪ੍ਰਦੂਸ਼ਿਤ ਹੋ ਚੁੱਕਿਆ ਹੈ ਸਾਹ ਲੈਣਾ ਵੀ ਇਸ ਹਵਾ ਚ ਦੁੱਭਰ ਹੈ ਔਰ ਗਰਮੀ ਜਦਾ ਟੈਂਪਰੇਚਰ ਤਾਂ ਸਭ ਨੂੰ ਪਤਾ ਹੀ ਹੈ ਵੀ 50 ਤੋਂ ਉੱਪਰ ਟੱਪ ਗਿਆ ਹੈ ਜੇ ਵਾਤਾਵਰਨ ਆਪਾਂ ਸਹੀ ਰੱਖਣਾ ਟੈਂਪਰੇਚਰ ਸਹੀ ਰੱਖਣਾ ਤਾਂ ਆਪਾਂ ਨੂੰ ਪੌਦੇ ਵੱਧ ਵੱਧ ਲਗਾਉਣੇ ਚਾਹੀਦੇ ਆ ਤਾਂ ਕਿ ਜੋ ਆਪਣਾ ਇਹ ਵਾਤਾਵਰਨ ਸਹੀ ਹੋ ਜੇ ਤੇ ਗਰਮੀ ਘਟ ਜੇ